ਪਿਛਲੇ ਦਿਨੀ ਭਗਵੰਤ ਮਾਨ ਨੂੰ ਵੀ ਬੜਾ ਫਤੂਰ ਚੜਿਆ ਹੋਇਆ। ਉਹ ਇਸੇ ਫਤੂਰ ਚ ਆ ਕਿ ਮੈਂ ਡਾਂਗ ਨਾਲ ਧਰਨੇ ਚੁਕਾਉਣੇ ਆ। ਤੇ ਹਿਟਲਰ ਆਪਣੇ ਆਪ ਨੂੰ ਭਗਵੰਤ ਮਾਨ ਸਮਝਣ ਲੱਗ ਗਿਆ। ਇਹਨੂੰ ਹਿਟਲਰ ਪੁਣਾ ਲਾਉਣਾ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਆਉਂਦਾ। ਮੈਂ ਨਾ ਕੰਮ ਨੇੜੇ ਆਉਣ ਦਿਓ, ਤੁਹਾਡੀ ਰੇਸ ਦੇਖਿਓ ਕਿਹੜੇ ਹਿਸਾਬ ਨਾਲ ਲੱਗਦੀ। ਸਿੱਧੂ ਸਾਹਿਬ, ਅਸੀਂ ਤੁਹਾਨੂੰ ਸਲਾਹ ਦੇਣਾ ਚਾਹੁੰਦੇ ਆ, ਤੁਹਾਡੇ ਵਰਗੇ ਬਥੇਰੇ ਆਏ, ਤੁਹਾਡੇ ਵਰਗੇ ਬਥੇਰੇ ਗਏ, ਤੇਰੇ ਵਰਗੇ ਬਥੇਰੇ KPS ਗਿੱਲ ਵਰਗੇ ਆਏ। ਤੂੰ ਉਹਦਾ ਬੁੱਚੜਾਂ ਦਾ ਵਾਰਸ ਨਾ ਬਣ। ਇਹਨਾਂ ਨੇ ਬਾਅਦ ਚ ਆਪਦਾ ਖਹਿੜਾ ਛੁਡਾ ਜਾਣਾ ਤੇ ਬਾਅਦ ਚ ਤੇਰੇ ਵਰਗੇ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਦੇ ਫਿਰਦੇ ਆ, ਤੂੰ ਲੈਣਾ ਕੀ ਆ? ਉਹ ਤੁਤਲਾ ਜਿਹੜਾ ਜਿਹੜਾ ਟਮਾਟਰ ਚੈੱਕ ਕਰਦਾ ਫਿਰਦਾ ਦਾਲ 'ਚ ਸਕੂਲਾਂ 'ਚ ਵੜ ਕੇ, ਉਹ ਵਿਧਾਨ ਸਭਾ 'ਚ ਖੜ ਕੇ ਬੋਲੀ ਜਾਂਦਾ, ਕਹਿੰਦਾ ਇਹਨਾਂ ਦੀਆਂ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਸੀ, ਮੀਟਿੰਗ ਵੀ ਕੇਂਦਰ ਨਾਲ ਕਰਨ ਆਏ ਸੀ। ਅਸੀਂ ਤੈਨੂੰ ਪੁੱਛਦੇ ਹਾਂ ਮੰਤਰੀ ਸਾਹਿਬ, ਮੰਤਰੀ ਦਾ ਤੂੰ ਵੈਸੇ ਹੈ ਨਹੀਂ, ਤੈਨੂੰ ਪਿਛਲੇ 2.5 ਸਾਲਾਂ ਤੋਂ ਮਹਿਕਮਾ ਉਹ ਦਿੱਤਾ ਹੋਇਆ ਜਿਹਦੀ ਕੋਈ ਐਗਜ਼ਿਸਟੈਂਸ ਹੀ ਨਹੀਂ ਗੀ, ਜਿਹੜਾ ਮਹਿਕਮਾ ਸਰਵਾਈਵ ਹੀ ਨਹੀਂ ਕਰਦਾ ਉਹਦਾ ਤੂੰ ਮੰਤਰੀ ਲਾਇਆ ਹੋਇਆ, ਤੈਨੂੰ ਆਪਦੇ ਮਹਿਕਮੇ ਬਾਰੇ ਤਾਂ ਪਤਾ ਨਹੀਂ ਹੈ। ਪਹਿਲਾਂ ਮੰਨਿਆ ਜਾਂਦਾ ਹੁੰਦਾ ਸੀ ਵੀ ਸਰਕਾਰਾਂ ਧੱਕਾ ਕਰਦੀਆਂ, ਲਾਠੀ ਚਾਰਜ ਕਰਦੀਆਂ, ਉਹ ਤਾਂ ਕਰਵਾਉਂਦੇ ਹੀ ਕਰਵਾਉਂਦੇ ਆ। ਇਹ ਪਹਿਲੇ ਉਹ ਬੰਦੇ ਆ ਜਿਹੜੇ 5 ਮਿੰਟਾਂ 'ਚ MSP ਦਿੰਦੇ ਦਿੰਦੇ ਕਿਸਾਨਾਂ ਦੀਆਂ 135 ਟਰਾਲੀਆਂ ਚੋਰੀ ਕਰਕੇ ਲੈ ਗਏ। ਗਰਲਾਲ ਸਿਆਂ, ਤੇਰੇ ਖੱਡੇ ਉਹਨਾਂ ਨਾਲ ਸਾਂਝੇ ਆ, ਰੇਤੇ ਦਾ ਤੇਰਾ ਕੰਮ ਵੀ ਉਹੀ ਬੰਦੇ ਕਰਦੇ ਆ ਤੇ ਉਹੀ ਬੰਦੇ ਕਿਸਾਨਾਂ ਦੀਆਂ 135 ਟਰਾਲੀਆਂ ਚੋਰੀ ਕਰਕੇ ਲਗਾਏ ਆ। ਤੁਹਾਡੇ ਮੱਥੇ ਤੇ ਟਰਾਲੀ ਚੋਰ ਦਾ ਜਿਹੜਾ ਉਹ ਖਿਤਾਬ ਆ ਖੁਣਿਆ ਗਿਆ, ਹੁਣ ਤੁਸੀਂ ਸਾਰੀ ਉਮਰ ਟਰਾਲੀ ਚੋਰ ਹੀ ਰਹੋਗੇ। ਕਿ ਬੀਜੇਪੀ ਨਾਲ, ਆਰਐਸਐਸ ਨਾਲ ਇਹਦੀ ਭਗਵੰਤ ਮਾਨ ਦੀ ਸੈਟਿੰਗ ਹੋ ਚੁੱਕੀ ਆ ਔਰ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਵੱਖਰੇ ਵੱਖਰੀਆਂ ਪਛਾਣਾਂ ਦੇ ਲੋਕਾਂ ਨੂੰ, ਵੱਖਰੇ ਵੱਖਰੇ ਵਿਚਾਰਾਂ ਦੇ ਲੋਕਾਂ ਨੂੰ ਇਹ ਦੱਬਣਾ ਚਾਹੁੰਦੇ ਆ ਤੇ ਉਸੇ ਤਹਿਤ ਜਿਹੜੀ ਇਹ ਪੁਲਸੀਆ ਕਾਰਵਾਈ ਕੀਤੀ ਗਈ ਆ। ਜ਼ਬਰ ਨਕਾਮੀ ਘੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਅੱਜ ਇਸ ਜ਼ਬਰ ਦੇ ਖਿਲਾਫ ਇਕੱਠੇ ਹੋਏ ਕਿਸਾਨ ਭੈਣੋ ਭਰਾਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਨੇ ਜਿਹੜਾ ਸ਼ੰਭੂ ਤੇ ਖਨੌਰੀ ਤੇ ਕਿਸਾਨਾਂ ਉੱਪਰ ਜ਼ਬਰ ਢਾਇਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ, ਔਰਤਾਂ ਬੱਚਿਆਂ ਸਮੇਤ, ਔਰ ਉਹਨਾਂ ਦਾ ਸਮਾਨ ਆ ਜਿਹੜਾ ਖੁਰਦ-ਬੁਰਦ ਕਰਵਾਇਆ। ਪਹਿਲੀ ਇਹ ਸਰਕਾਰ ਆ ਜਿਹੜੀ ਇਸ ਸਨਮਾਨ ਦੀ ਭਾਗੀਦਾਰ ਆ, ਸਨਮਾਨ ਦੀ ਹੱਕਦਾਰ ਆ।
ਪਹਿਲਾਂ ਮੰਨਿਆ ਜਾਂਦਾ ਹੁੰਦਾ ਸੀ ਵੀ ਸਰਕਾਰਾਂ ਧੱਕਾ ਕਰਦੀਆਂ, ਲਾਠੀ ਚਾਰਜ ਕਰਦੀਆਂ, ਉਹ ਤਾਂ ਕਰਵਾਉਂਦੇ ਹੀ ਕਰਵਾਉਂਦੇ ਆ। ਇਹ ਪਹਿਲੇ ਉਹ ਬੰਦੇ ਆ ਜਿਹੜੇ 5 ਮਿੰਟਾਂ 'ਚ MSP ਦਿੰਦੇ ਦਿੰਦੇ ਕਿਸਾਨਾਂ ਦੀਆਂ 135 ਟਰਾਲੀਆਂ ਚੋਰੀ ਕਰਕੇ ਲੈ ਗਏ। ਇਹ ਬੜੀ ਚਰਚਾ ਇਹਨਾਂ ਦੀ। ਹੁਣ ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੋਂ, ਗਰਲਾਲ ਘਨੌਰ ਇਹਨਾਂ ਦਾ MLA Ghanaur ਤੋਂ, ਉਹਨਾਂ ਦੇ ਘਰੋਂ ਜਦੋਂ ਟਰਾਲੀਆਂ ਫੜੀਆਂ ਗਈਆਂ, ਹੁਣ ਫੇਸਬੁੱਕ ਤੇ ਤੇ ਚੈਨਲ ਬੁਲਾ ਕੇ ਖਰੀਦੇ ਹੋਏ ਸਰਕਾਰ ਦੇ ਦੁਆਰਾ ਸਫਾਈਆਂ ਦਿੰਦਾ ਫਿਰਦਾ ਕਿ ਮੇਰਾ ਤਾਂ ਉਹਦੇ ਨਾਲ ਕੋਈ ਸਬੰਧ ਨਹੀਂ ਹੈ। ਗਰਲਾਲ ਸਿਆਂ, ਤੇਰੇ ਖੱਡੇ ਉਹਨਾਂ ਨਾਲ ਸਾਂਝੇ ਆ, ਰੇਤੇ ਦਾ ਤੇਰਾ ਕੰਮ ਵੀ ਉਹੀ ਬੰਦੇ ਕਰਦੇ ਆ ਤੇ ਉਹੀ ਬੰਦੇ ਕਿਸਾਨਾਂ ਦੀਆਂ 135 ਟਰਾਲੀਆਂ ਚੋਰੀ ਕਰਕੇ ਲਗਾਏ ਆ। ਤੇਰੇ ਨਾਲ ਚੋਣ ਕੰਪੇਨ ਕਰਾਉਂਦੇ ਰਹੇ ਆ, ਤੇਰੇ ਨਾਲ ਫੋਟੋਆਂ ਵੀਡੀਓ ਸਾਂਝੀਆਂ, ਮੁੱਕਰ ਨਹੀਂ ਤੁਸੀਂ ਸਕਦੇ। ਤੁਹਾਡੇ ਮੱਥੇ ਤੇ ਟਰਾਲੀ ਚੋਰ ਦਾ ਜਿਹੜਾ ਉਹ ਖਿਤਾਬ ਆ ਖੁਣਿਆ ਗਿਆ। ਹੁਣ ਤੁਸੀਂ ਸਾਰੀ ਉਮਰ ਟਰਾਲੀ ਚੋਰ ਹੀ ਰਹੋਗੇ। ਜਿਵੇਂ ਸਾਡੇ ਪਿੰਡਾਂ 'ਚ ਅੱਲ ਨਹੀਂ ਪੈਂਦੀ ਹੁੰਦੀ ਵੀ ਅੱਲ ਪੈ ਜਾਂਦੀ ਆ ਵੀ ਫਲਾਨੇ ਚਾਹ ਪੀਣੇ ਆ ਤੇ ਫਲਾਨੇ ਜਿਹੜੇ ਕੱਬੇ ਆ ਤੇ ਫਲਾਨੇ ਕੁੱਬੇ ਆ, ਤੇ ਇਹਨਾਂ ਦੇ ਹੁਣ ਅੱਲ ਪੈਣੀ ਆ ਵੀ ਇਹ ਝਾੜੂ ਵਾਲੇ ਟਰਾਲੀ ਚੋਰ ਆ। ਟਰਾਲੀ ਚੋਰਾਂ ਦਾ ਖਿਤਾਬ ਇਹਨਾਂ ਦੇ ਮੱਥੇ ਤੇ ਖੁਣਿਆ ਗਿਆ। ਦੂਜਾ, ਜਿਹੜਾ ਕੋਈ ਵੀ ਤਾਨਾਸ਼ਾਹ ਇੱਥੇ ਆਉਂਦਾ, ਉਹਨਾਂ ਨੂੰ ਇਹ ਬੜਾ ਭੁਲੇਖਾ ਹੁੰਦਾ ਕਿ ਸਾਰੀ ਦੁਨੀਆ ਕੀੜੇ ਮਕੌੜੇ ਆ ਤੇ ਅਸੀਂ ਸਾਰੀ ਦੁਨੀਆ ਦੇ ਬਾਦਸ਼ਾਹ। ਪਿਛਲੇ ਦਿਨੀ ਭਗਵੰਤ ਮਾਨ ਨੂੰ ਵੀ ਬੜਾ ਫਤੂਰ ਚੜਿਆ ਹੋਇਆ। ਉਹ ਇਸੇ ਫਤੂਰ ਚ ਆ ਕਿ ਮੈਂ ਡਾਂਗ ਨਾਲ ਧਰਨੇ ਚੁਕਾਉਣੇ ਆ। ਆ ਚੌਂਕੇ ਪਿੰਡ ਤੁਹਾਡੇ ਸਾਹਮਣੇ ਪਰਸੋਂ ਦੀ ਘਟਨਾ, ਉਹ ਜਿਹੜੇ ਅਧਿਆਪਕ ਧਰਨੇ ਤੇ ਬੈਠੇ ਆ, ਇੱਕ ਪ੍ਰੈਗਨੈਂਟ ਲੇਡੀ ਆ, ਉਹਦੇ ਢਿੱਡ 'ਚ ਲੱਤਾਂ ਮਾਰੀਆਂ ਗਈਆਂ। 1 ਸਾਲ ਦਾ ਬੱਚਾ ਗਾਇਬ ਆ, ਲੱਭਿਆ ਨਹੀਂ ਹੈ, ਕੱਲ ਦੇ ਰੋਂਦੇ ਫਿਰਦੇ ਆ। ਉਹਨਾਂ ਦਾ ਧਰਨਾ ਜਬਰੀ ਪਟਾਇਆ ਗਿਆ। ਕਿਸਾਨਾਂ ਨੂੰ ਕੁੱਟ ਕੇ ਜਬਰੀ ਧਰਨਾ ਚੁਕਾਉਣ ਦੀ ਕੋਸ਼ਿਸ਼ ਸ਼ੰਭੂ ਤੇ ਖਨੌਰੀ ਬਾਰਡਰ ਤੇ ਕੀਤੀ ਆ, ਚੱਕ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਹੁਣੀ ਉਹ ਜਿਹੜੇ ਇਸ ਹਾਲਤ ਦੇ ਵਿੱਚ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ, ਤੇ ਜਦੋਂ ਹਾਈ ਕੋਰਟ ਨੇ ਇਹਨਾਂ ਤੋਂ ਜਵਾਬ ਮੰਗਿਆ, ਕਹਿੰਦੇ ਹਿਰਾਸਤ 'ਚ ਨਹੀਂ, ਉਹਨਾਂ ਨੂੰ ਇਹਦੀ ਲੋੜ ਸੀ, ਮਤਲਬ ਧੱਕੇ ਨਾਲ ਟ੍ਰੀਟਮੈਂਟ ਦੇਣ ਜਾ ਰਹੇ ਆ। ਇੱਥੋਂ ਇਹ ਗੱਲ ਸਾਬਤ ਹੁੰਦੀ ਆ ਕਿ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਅਸੀਂ ਲੋਕਾਂ ਦੇ ਧਰਨੇ ਮੁਜ਼ਾਹਰਿਆਂ ਚੋਂ ਨਿਕਲੇ ਆ, ਜਿਹੜੀ ਭਗਵੰਤ ਮਾਨ ਸਰਕਾਰ ਆਪਣੇ ਆਪ ਨੂੰ ਕਿਸਾਨਾਂ ਦੇ ਹਮਾਇਤੀ ਦੱਸਦੀ ਸੀ, 5 ਮਿੰਟਾਂ 'ਚ MSP ਦੇ ਦਾਂਗੇ ਦੱਸਦੀ ਸੀ, ਅੱਜ ਉਹ ਇਸ ਪੋਜੀਸ਼ਨ 'ਚ ਪਹੁੰਚ ਗਈ ਆ ਕਿ ਜੇ ਲੋਕਾਂ ਦਾ ਕੋਈ ਵੀ ਜਾਇਜ਼ ਸੰਘਰਸ਼ ਹੋਊਗਾ, ਮੰਗਾਂ ਤੇ ਸੰਘਰਸ਼ ਹੋਊਗਾ, ਉਹਨੂੰ ਘੱਟੇ ਰੋਲਣ ਦੇ ਲਈ, ਉਹਨੂੰ ਕੁਚਲਣ ਦੇ ਲਈ ਪੂਰੇ ਜ਼ਬਰ ਦਾ ਰਾਹ ਅਪਣਾਇਆ ਜਾਊਗਾ ਔਰ ਪੁਲਸੀਆ ਸਟੇਟ ਇੱਥੇ ਬਣਾਈ ਜਾਊਗੀ। ਪਿਛਲੇ ਦਿਨੀ ਮਨਦੀਪ ਸਿੱਧੂ ਦਾ ਬਿਆਨ ਤੁਸੀਂ ਸ਼ਰੇਆਮ ਦੇਖਿਆ ਹੋਣਾ ਵੀ ਫੇਰ ਆਉਣ ਦਿਓ, ਅਸੀਂ ਰਿਟਾਇਰਮੈਂਟ ਨਹੀਂ ਹੋਗੇ। ਸਿੱਧੂ ਸਾਹਿਬ, ਅਸੀਂ ਤੁਹਾਨੂੰ ਸਲਾਹ ਦੇਣਾ ਚਾਹੁੰਦੇ ਆ, ਤੁਹਾਡੇ ਵਰਗੇ ਬਥੇਰੇ ਆਏ, ਤੁਹਾਡੇ ਵਰਗੇ ਬਥੇਰੇ ਗਏ, ਇਹਨਾਂ ਨੇ ਬਾਅਦ ਚ ਆਪਦਾ ਖਹਿੜਾ ਛੁਡਾ ਜਾਣਾ ਤੇ ਬਾਅਦ ਚ ਤੇਰੇ ਵਰਗੇ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਦੇ ਫਿਰਦੇ ਆ, ਤੂੰ ਲੈਣਾ ਕੀ ਆ?
ਤੇਰੇ ਵਰਗੇ ਬਥੇਰੇ KPS ਗਿੱਲ ਵਰਗੇ ਆਏ, ਤੂੰ ਉਹਦਾ ਬੁੱਚੜਾਂ ਦਾ ਵਾਰਸ ਨਾ ਬਣ। ਇਹ ਜ਼ਬਰ ਜਿਹਨੇ ਜਿਹਨੇ ਕੀਤਾ, ਉਹ ਜ਼ਬਰ ਦਾ ਮੂੰਹ ਤੋੜਵਾਂ ਜਵਾਬ ਪੰਜਾਬ ਦੇ ਲੋਕ ਹਮੇਸ਼ਾ ਦਿੰਦੇ ਆਏ ਆ। ਪੰਜਾਬ ਕਦੇ ਦਬਿਆ ਨਹੀਂ, ਪੰਜਾਬ ਦੇ ਲੋਕ ਕਦੇ ਝੁਕੇ ਨਹੀਂ। ਅੱਜ ਬੜਾ ਸੁਭਾਗਾ ਦਿਨ ਆ। ਅੱਜ ਦੇ ਦਿਨ ਜਿਹੜੇ ਤਿੰਨੇ ਹੀ ਮੋਰਚੇ ਆ, ਚਾਹੇ KMM ਆ, ਚਾਹੇ ਗੈਰ ਰਾਜਨੀਤਿਕ ਆ, ਚਾਹੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਤਿੰਨੋਂ ਪਲੇਟਫਾਰਮ ਇਕੱਠੇ ਹੋ ਕੇ ਐਜੀਟੇਸ਼ਨ ਦੇ ਰਾਹ ਪਏ ਆ। ਸਰਕਾਰ ਦੀ ਅੱਜ ਦੀ ਰਿਪੋਰਟ ਆ, ਇਹਨਾਂ ਨੂੰ ਤਰੇਲੀਆਂ ਤਾਂ ਆਉਣਗੀਆਂ ਵੀ, ਆਉਣ ਵਾਲੇ ਦਿਨਾਂ 'ਚ ਪੂਰੀ ਕਿਸਾਨ ਲਹਿਰ ਇਕੱਠੀ ਹੋ ਰਹੀ ਆ। ਔਰ ਜਿਹੜਾ ਇਹ ਹਮਲਾ ਕਿਸਾਨ ਲਹਿਰ ਤੇ ਇਹਨਾਂ ਨੇ ਕੀਤਾ, ਇਹਦੀਆਂ ਦੋ ਵੱਡੀਆਂ ਵਜ੍ਹਾ ਨੇ। ਸਾਨੂੰ ਇਹ ਗੱਲ ਬੜੀ ਭੁਲੇਖੇ 'ਚ ਰੱਖੀ ਜਾਂਦੀ ਹੈ ਵੀ ਇੱਥੇ ਡੈਮੋਕ੍ਰੇਸੀ ਆ। ਸਾਨੂੰ ਇਹ ਭੁਲੇਖਾ ਨਹੀਂ ਰੱਖਣਾ ਚਾਹੀਦਾ। ਡੈਮੋਕ੍ਰੇਸੀ ਸਿਰਫ ਪਰਦਾ ਪਾਉਣ ਲਈ ਆ। ਜਦੋਂ ਲੋਕਾਂ ਦੇ ਸੰਘਰਸ਼ ਵੱਧ ਜਾਣ, ਜਦੋਂ ਲੋਕ ਇਕੱਠੇ ਹੋ ਜਾਣ ਔਰ ਜਦੋਂ ਸਰਕਾਰ ਨੂੰ ਖਤਰਾ ਹੋਵੇ, ਸਰਮਾਏਦਾਰੀ ਨੂੰ ਖਤਰਾ ਹੋਵੇ ਕਿ ਸਾਡੇ ਗਲ ਨੂੰ ਮਜ਼ਦੂਰ ਤੇ ਕਿਸਾਨ ਆਉਣਗੇ, ਡੈਮੋਕ੍ਰੇਸੀ ਵਾਲਾ ਜਿਹੜਾ ਪਰਦਾ ਲਾਹ ਕੇ ਨੰਗੇ ਚਿੱਟੇ ਰੂਪ 'ਚ ਆ ਜਾਂਦੇ ਆ। ਪਹਿਲਾਂ ਬਥੇਰੇ ਮੁਲਕਾਂ 'ਚ ਆਏ ਆ। ਔਰ ਅੱਜ ਭਾਰਤ ਦੀ ਜਿਹੜੀ ਸਥਿਤੀ ਇਹ ਆ ਕਿ ਜਦੋਂ ਤਾਨਾਸ਼ਾਹੀ ਪੂਰੇ ਦੌਰ ਦੇ ਵਿੱਚ ਗੁਜ਼ਰ ਰਹੀ ਆ, ਇਹਨਾਂ ਨੇ ਯੂਪੀ ਦੇ ਵਿੱਚ ਤਾਨਾਸ਼ਾਹੀ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਆ, ਬਲਡੋਜ਼ਰ ਮੁਹਿੰਮ ਚਲਾਈ ਜਾ ਰਹੀ ਆ। ਤੇ ਅੱਜ ਜਦੋਂ ਭਗਵੰਤ ਮਾਨ ਦੀ ਸੈਟਿੰਗ ਹੋ ਚੁੱਕੀ ਆ ਅਮਿਤ ਸ਼ਾਹ ਦੇ ਨਾਲ, ਜਦੋਂ ਇਹਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹੁਣਾ ਚਾਹਿਆ ਉਹਨਾਂ ਨੇ ਤੇ ਕੁਲਤਾਰ ਸੰਧਵਾਂ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸੀ, ਅਮਿਤ ਸ਼ਾਹ ਨਾਲ ਸੈਟਿੰਗ ਲਾ ਕੇ ਆਇਆ। ਔਰ ਜਿਹੜਾ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ ਜੇ, BBC ਤੇ ਬੋਲਦਾ ਅਮਿਤ ਸ਼ਾਹ, ਕੀ ਬੋਲਿਆ? ਪਾਰਲੀਮੈਂਟ ਦਾ ਭਾਸ਼ਣ ਆ ਕਿ ਜਿਹੜੇ ਆਪਣੇ ਆਪ ਨੂੰ ਜਰਨੈਲ ਸਿੰਘ ਭਿੰਡਰਾਂ ਵਾਲਾ ਸਮਝਦੇ ਸੀ, ਇਹ ਬੋਲ ਰਿਹਾ ਅਮਿਤ ਸ਼ਾਹ ਪਾਰਲੀਮੈਂਟ 'ਚ ਖੜ ਕੇ ਕਿ ਅੱਜ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। BBC ਦੀ ਰਿਪੋਰਟ ਆ। ਕਹਿੰਦਾ ਉਦੋਂ ਇਹ ਕਾਰਵਾਈ ਕੀਤੀ ਗਈ ਜਦੋਂ ਸਾਡੀ ਪੰਜਾਬ 'ਚ ਸਰਕਾਰ ਵੀ ਨਹੀਂ। ਇਹਦਾ ਸਿੱਧਾ ਇਹ ਮਤਲਬ ਆ ਕਿ BJP ਨਾਲ, RSS ਨਾਲ ਇਹਦੀ ਭਗਵੰਤ ਮਾਨ ਦੀ ਸੈਟਿੰਗ ਹੋ ਚੁੱਕੀ ਆ ਔਰ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ, ਵੱਖਰੇ ਵੱਖਰੀਆਂ ਪਛਾਣਾਂ ਦੇ ਲੋਕਾਂ ਨੂੰ, ਵੱਖਰੇ ਵੱਖਰੇ ਵਿਚਾਰਾਂ ਦੇ ਲੋਕਾਂ ਨੂੰ ਇਹ ਦੱਬਣਾ ਚਾਹੁੰਦੇ ਆ ਤੇ ਉਸੇ ਤਹਿਤ ਜਿਹੜੀ ਇਹ ਪੁਲਸੀਆ ਕਾਰਵਾਈ ਕੀਤੀ ਗਈ ਆ। ਮੈਂ ਦੋ ਗੱਲਾਂ ਕਹਿ ਕੇ ਆਪਦੀ ਥਾਂ ਲਊਂਗਾ। ਹਿਟਲਰ ਨੇ ਆਪਦਾ ਇੱਕ ਮੰਤਰੀ ਰੱਖਿਆ ਸੀਗਾ, ਉਹਦਾ ਨਾਂ ਸੀ ਗੋਬਲਸ। ਗੋਬਲਸ ਕਹਿੰਦਾ ਸੀਗਾ ਕਿ ਇੱਕ ਵਾਰੀ ਗੱਲ ਨੂੰ ਜੇ ਤੁਸੀਂ ਝੂਠੀ ਗੱਲ ਨੂੰ ਸੱਚਾ ਸਾਬਤ ਕਰਨਾ ਹੋਵੇ ਤੇ ਉਹਨੂੰ 100 ਵਾਰੀ ਬੋਲ ਦਿਓ, ਲੋਕ ਉਹਨੂੰ ਸੱਚ ਮੰਨਣ ਲੱਗ ਪੈਣਗੇ। ਇਹਨਾਂ ਨੇ 92 ਗੋਬਲਸ ਰੱਖੇ ਹੋਏ ਆ। ਇਹਨਾਂ ਦਾ ਇੱਕ ਗੋਬਲਸ ਉਹ ਤੁਤਲਾ ਜਿਹੜਾ ਟਮਾਟਰ ਚੈੱਕ ਕਰਦਾ ਫਿਰਦਾ ਅਦਾਲਤ 'ਚ, ਸਕੂਲਾਂ 'ਚ ਵੜ ਕੇ, ਉਹ ਵਿਧਾਨ ਸਭਾ 'ਚ ਖੜ ਕੇ ਬੋਲੀ ਜਾਂਦਾ, ਕਹਿੰਦਾ ਇਹਨਾਂ ਦੀਆਂ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਸੀ, ਮੀਟਿੰਗ ਵੀ ਕੇਂਦਰ ਨਾਲ ਕਰਨ ਆਏ ਸੀ। ਅਸੀਂ ਤੈਨੂੰ ਪੁੱਛਦੇ ਹਾਂ ਮੰਤਰੀ ਸਾਹਿਬ, ਮੰਤਰੀ ਤਾਂ ਤੂੰ ਵੈਸੇ ਹੈ ਨਹੀਂ, ਤੈਨੂੰ ਪਿਛਲੇ 2.5 ਸਾਲਾਂ ਤੋਂ ਮਹਿਕਮਾ ਉਹ ਦਿੱਤਾ ਹੋਇਆ ਜਿਹਦੀ ਕੋਈ ਐਗਜ਼ਿਸਟੈਂਸ ਹੀ ਨਹੀਂ ਗੀ, ਜਿਹੜਾ ਮਹਿਕਮਾ ਸਰਵਾਈਵ ਹੀ ਨਹੀਂ ਕਰਦਾ, ਉਹਦਾ ਤੂੰ ਮੰਤਰੀ ਲਾਇਆ ਹੋਇਆ, ਤੈਨੂੰ ਆਪਦੇ ਮਹਿਕਮੇ ਬਾਰੇ ਤਾਂ ਪਤਾ ਨਹੀਂ ਹੈ।
ਇਹ ਉਹ ਬੰਦਾ ਜਿਹੜਾ ਖੜ ਕੇ ਝੂਠ ਬੋਲ ਰਿਹਾ ਕਿ ਪੰਜਾਬ ਸਰਕਾਰ ਨਾਲ ਤਾਂ ਸੰਬੰਧਿਤ ਮੰਗਾਂ ਹੀ ਨਹੀਂ ਹੈ। ਅੱਛਾ, ਫਿਰ ਐਂ ਦੱਸੋ, ਉੱਥੇ ਖੁੱਡੀਆਂ ਕੀ ਕਰਦਾ ਸੀ ਕੇਂਦਰੀ ਮੰਤਰੀਆਂ ਦੀ ਮੀਟਿੰਗ 'ਚ, ਜਦੋਂ ਇਹਨਾਂ ਨੇ ਮੀਟਿੰਗ ਕਰੀ ਉਹਨਾਂ ਨਾਲ? ਉੱਥੇ ਤੁਹਾਡਾ ਅਮਨ ਅਰੋੜਾ ਕੀ ਕਰਦਾ ਸੀ? ਉੱਥੇ ਉਹ ਬੰਦੇ ਕੀ ਕਰਦੇ ਸੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰ ਨੇ? ਬਿਲਕੁਲ ਝੂਠ ਬੋਲ ਕੇ ਕਿ ਇਹ ਤਾਂ ਸਾਰੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਆ। ਤੇ ਜਿਹੜਾ ਭਗਵੰਤ ਮਾਨ ਨੇ 8 ਮੰਗਾਂ ਤੇ ਸਹਿਮਤੀ ਦਿੱਤੀ ਕਿ ਹਾਂ, ਆਹ 8 ਮੰਗਾਂ ਜਾਇਜ਼ ਆ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹ ਤੁਸੀਂ ਮੰਨ ਕੇ ਆਏ ਆ ਆਪ ਕਿ ਆ ਪੰਜਾਬ ਦੇ ਨਾਲ ਸੰਬੰਧਿਤ ਆ। ਇਸ ਕਰਕੇ ਇਹ ਉਹ ਬੰਦੇ ਜਿਹੜੇ ਗੋਬਲਸ ਦੇ ਚੇਲੇ ਆ ਤੇ ਹਿਟਲਰ ਆਪਣੇ ਆਪ ਨੂੰ ਭਗਵੰਤ ਮਾਨ ਸਮਝਣ ਲੱਗ ਗਿਆ। ਇਹਨੂੰ ਹਿਟਲਰ ਪੁਣਾ ਲਾਹੁਣਾ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਆਉਂਦਾ ਆ। ਸਾਡੇ ਸਾਥੀ ਕਬਰ ਵਾਲੇ ਤੋਂ ਬੈਠੇ ਆ, ਬੜਾ ਸੁਭਾਗਾ ਦਿਨ ਅੱਜ ਪਹਿਲਾ ਮਤਾ ਪੰਜਾਬ 'ਚ ਪੈ ਗਿਆ ਕਿ ਝਾੜੂ ਵਾਲਾ ਜਿਹੜਾ ਵੀ ਵੜਿਆ ਤੇ ਆਪਦੀ ਸੋਚੀ ਵਿਚਾਰ ਕੇ ਆਵੇ, ਡਲੇ ਚੱਲਣਗੇ ਮਗਰ। ਮੈਂ ਨਾ ਜ਼ਬਰਦਸਤ ਫੈਸਲਾ ਕੀਤਾ ਇਹਨਾਂ ਦੀ ਪੰਚਾਇਤ ਨੇ। ਔਰ ਇਹੋ ਜਿਹੇ ਮਤੇ ਹਜੇ ਲੋਕਾਂ ਨੂੰ ਨਾ ਥੋੜੀ ਜਿਹੀ ਚੇਫ ਆ, ਚੇਫ ਇਹ ਆ ਯਾਰ ਵੀ ਇਹ ਇਹਨਾਂ ਦੀ ਸਰਕਾਰ ਆ, ਚੱਲ ਕੋਈ ਕੰਮ ਧੰਦੇ ਲੈਣੇ ਹੁੰਦੇ ਆ। ਮੈਂ ਨਾ ਕੰਮ ਨੇੜੇ ਆਉਣ ਦਿਓ, ਤੁਹਾਡੀ ਰੇਸ ਦੇਖਿਓ ਕਿਹੜੇ ਹਿਸਾਬ ਨਾਲ ਲੱਗਦੀ। ਤੇ ਜੇ ਪੁਲਿਸ ਨੂੰ ਵੀ ਕੋਈ ਭੁਲੇਖਾ ਹੋਊਗਾ ਕਿ ਪੰਜਾਬ ਨੂੰ ਅਸੀਂ ਪੁਲਸੀਆ ਸਟੇਟ ਬਣਾ ਕੇ ਨੱਪ ਲਾਂਗੇ, ਲੋਕਾਂ ਦੇ ਸੰਘਰਸ਼ ਕੁਚਲ ਦਿੱਤੇ ਜਾਣਗੇ, ਤੇ ਤੁਸੀਂ ਚੱਕ ਕੇ ਦੇਖ ਲਓ ਪੰਜਾਬ ਦਾ ਸੰਘਰਸ਼ ਨਾ ਕਦੇ ਕਿਸੇ ਜਾਬਰ ਤੋਂ ਇਹ ਦਬਿਆ, ਨਾ ਕਿਸੇ ਤੁਹਾਡੇ ਵਰਗੇ ਸਿਕੰਦਰ ਤੋਂ ਦਬਿਆ। ਬਥੇਰੇ ਚੜ੍ਹ ਕੇ ਆਏ ਆ, ਬਥੇਰੇ KPS ਗਿੱਲ ਵਰਗੇ ਆਏ ਆ। ਪੰਜਾਬ ਦੇ ਲੋਕ ਹਮੇਸ਼ਾ ਲੜਨਾ ਜਾਣਦੇ ਆ। ਪੰਜਾਬ ਦੇ ਲੋਕ ਆਪਦੀਆਂ ਮੰਗਾਂ ਦੇ ਲਈ ਹੁਣ ਵੀ ਲੜ ਰਹੇ ਆ। ਤੇ ਪੰਜਾਬ ਉਹ ਆ ਜਿਹਨੇ ਮੋਦੀ ਨੂੰ ਥੁੱਕਿਆ ਚਟਾਇਆ ਤੇ ਉਸੇ ਪਾਰਲੀਮੈਂਟ 'ਚ ਖੜ ਕੇ ਜਿਹਦੇ ਕਾਨੂੰਨ ਪਾਸ ਕੀਤੇ, ਉਹਦੇ ਵਿੱਚ ਹੀ ਖੜ ਕੇ ਕਿਹਾ ਸੀ ਕਿ ਮੈਂ ਕਾਨੂੰਨ ਵਾਪਸ ਲੈਣਾ। ਔਰ ਬਹੁਤ ਜਲਦ ਇਸ ਮੂਵਮੈਂਟ ਨੂੰ ਵੱਡਿਆਂ ਕੀਤਾ ਜਾਊਗਾ। ਇਹ ਗੱਲ ਵਧੀਆ ਕਿ ਸੰਯੁਕਤ ਕਿਸਾਨ ਮੋਰਚੇ ਤਿੰਨੇ ਪਲੇਟਫਾਰਮ ਆ ਜਿਹੜੇ ਇਕੱਠੇ ਹੋ ਕੇ ਸੰਘਰਸ਼ ਕਰਨਗੇ। ਮੈਂ ਲਾਸਟ ਗੱਲ ਕਹਿ ਕੇ ਆਪਦੀ ਥਾਂ ਲਾਉਂਗਾ ਕਿ ਇੱਕ ਪਾਲਿਸੀ ਖੇਡੀ ਜਾ ਰਹੀ ਹੈ। ਮੈਂ ਪਿਛਲੇ ਐਮਐਲਏ ਦੇ ਬਾਰ ਚ ਧਰਨੇ 'ਚ ਵੀ ਬੋਲਿਆ ਸੀਗਾ ਕਿ ਜਾਟਾਂ ਨੂੰ ਹਰਿਆਣੇ 'ਚ ਨਖੇੜਿਆ ਗਿਆ, ਉਹਨਾਂ ਦੇ ਖਿਲਾਫ ਹੋਰ ਤਬਕੇ ਇਕੱਠੇ ਕਰ ਲਏ ਗਏ ਆ। ਤੇ ਪੰਜਾਬ 'ਚ ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਇਹ ਸਮਝ ਕੇ ਇਹਦੇ ਤੇ ਵਰਕ ਕਰਨਾ ਚਾਹੀਦਾ। ਜਿਵੇਂ ਉਹਨਾਂ ਨੇ ਇਹ ਬਣਾਇਆ ਕਿ ਸ਼ਹਿਰੀ ਹਿੰਦੂ ਨੂੰ ਡਰਾ ਕੇ, ਜਿਹਨੂੰ ਉਹਨਾਂ ਨੇ ਕਿਹਾ ਕਿ ਤੁਹਾਡੇ ਵਪਾਰ ਦਾ ਨੁਕਸਾਨ ਹੁੰਦਾ, ਜਾਂ ਖਾਲਿਸਤਾਨ ਦੇ ਨਾਂ ਤੇ ਇਕੱਠੇ ਕਰ ਲਏ ਸ਼ਹਿਰੀ ਹਿੰਦੂ, ਤੇ ਦਲਿਤਾਂ ਨੂੰ ਉਹਨਾਂ ਦੇ ਖਿਲਾਫ ਭੜਕਾ ਕੇ ਜੋੜ ਤੋੜ ਦੀ ਸਿਆਸਤ, ਆਰਐਸਐਸ ਵਾਲੀ ਸਿਆਸਤ ਆ ਜਿਹੜੀ ਭਾਜਪਾ ਕਰਨਾ ਚਾਹੁੰਦੀ ਆ। ਭਾਜਪਾ ਦੀ ਬੀ ਟੀਮ, ਅਸੀਂ ਤਾਂ ਪਹਿਲੇ ਦਿਨੋਂ ਹੀ ਕਹਿੰਦੇ ਰਹੇ ਆ ਵੀ ਇਹ ਭਾਜਪਾ ਦੇ ਚੇਲੇ ਚਾਪੜੇ ਆ, ਆਰਐਸਐਸ ਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਬਣੀ ਆ। ਇਹ ਕਰਨ ਕੀ ਜਾ ਰਹੇ ਆ? ਪੰਜਾਬ 'ਚ ਜੱਟਾਂ ਨੂੰ ਨਖੇੜ ਕੇ ਤੇ ਦੂਜੇ ਤਬਕੇ ਉਹਨਾਂ ਦੇ ਖਿਲਾਫ ਕਰਕੇ 2027 ਦੀ ਜਿਹੜੀ ਸਿਆਸਤ ਆ ਜਿੱਤਣਾ ਚਾਹੁੰਦੇ ਆ। ਇਹਦੇ ਤੋਂ ਬਚਣਾ ਚਾਹੀਦਾ। ਜਿਹੜੇ ਕੋਈ ਮਾੜੇ ਮੋਟੇ ਵਖਰੇਵੇਂ ਆ ਹੋਰ ਜਥੇਬੰਦੀਆਂ ਨਾਲ, ਉਹ ਬਹਿ ਕੇ ਨਜਿੱਠਣੇ ਚਾਹੀਦੇ ਆ। ਤੁਸੀਂ ਮੈਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।